ਜੀ।
ਕਿੱਥੇ ਫੜਾ ਕੇ ਗਏ ਨੇ ਹੁਣ ਤੁਹਾਨੂੰ?
ਹਰਮਨ ਨੇ ਮੰਗਾਇਆ ਆਨਲਾਈਨ,
ਹੈ?
ਹੁਣ ਤੁਹਾਨੂੰ ਦਿਖਾਉਂਦੇ ਆ ਓਪਨਿੰਗ ਕਰਕੇ ਕੀ
ਛੋਟੇ ਆਪਣੇ ਗੁਰਦੁਆਰੇ ਦੇ ਬਾਹਰ
ਅੱਛਾ, ਛੋਟੇ ਹੁੰਦੇ ਹੀ ਆਏ।
ਮੰਗਾਇਆ।
ਜੀ ਮੰਗਾਏ ਤਾਂ।
ਮੰਗਾਈ ਇਹ ਚੀਜ਼ ਅੱਗੇ ਵੀ ਦੋ ਤਿੰਨ ਵਾਰੀ ਆ, ਡਿਲੀਵਰੀ ਲੈਣ ਦਾ ਹੀ ਨਹੀਂ ਟਾਈਮ ਮਿਲਿਆ, ਕਦੇ ਅਸੀਂ ਘਰ ਨਹੀਂ ਸੀ ਹੁੰਦੇ।
ਵੈਸੇ ਕਾਮਨ ਆ, ਬਸ ਅਸੀਂ ਲੇਟ ਹੋ ਗਏ।
ਸੀਜ਼ ਕਰੂਗਾ ਡਾਕਟਰੀ ਪੂਰੀ ਇਹਦੀ।
ਨਾ, ਉਹ ਤਾਂ ਉਹ ਚੱਕ ਲਿਆ ਵਿੱਚੋਂ।
ਹੂੰ ਜੀ। ਭਾਂਡੇ ਰੱਖਣ ਵਾਸਤੇ ਮੰਗਾਈ ਹੈ ਟੋਕਰੀ। ਥੱਲੇ ਇਹਦੇ ਟਰੇ ਆ, ਜਿਵੇਂ ਪਾਣੀ ਚੋਣ ਲੱਗ ਜਾਂਦਾ ਜੇ ਪਰਲੇ ਪਾਸੇ ਰੱਖ ਦਿੰਦੇ ਆ ਸੈਲਫ ਤੇ।
ਬਸ ਏਦਾਂ ਠੀਕ ਆ ਮੈਂ ਕਹਿੰਦੀ।
ਨਹੀਂ, ਉਹ ਟੋਕਰੀ ਬਣੀ ਹੋਈ ਆ ਨਾ, ਉਹ ਉਹ ਜਿਵੇਂ
ਹਾਂ ਹਾਂ
ਹਾਂ, ਸ਼ੇਪ ਬਣੀ ਹੋਈ ਆ।
ਸ਼ੇਪ 'ਚ ਬਣੀ ਹੋਈ ਆ ਉਹ, ਜਿਵੇਂ ਪਾਣੀ।
ਹਾਂ ਹਾਂ, ਨਾਲ ਚਮਚੇ ਰੱਖਣ ਵਾਸਤੇ ਆ। ਹਾਂ, ਇਹ ਕਹਿੰਦੀ ਮੈਨੂੰ ਇਹ ਦੇ ਦਿਓ ਪਹਿਲਾਂ ਸਾਰਾ ਕੁਛ।
ਆ ਲੋ।
ਇਹਨੂੰ ਇਹਦਾ ਹੈ ਵੀ ਮੈਨੂੰ ਆ ਮਿਲ ਜਵੇ ਟੋਕਰੀ।
ਹਾਂ ਹਾਂ ਹਾਂ।
ਚਲੋ ਟੰਗੋ ਟੰਗੋ ਉਹਦੇ ਤੇ।
ਕਹਿੰਦਾ ਤੋੜ ਦੇ ਰਹੀ ਆ। ਤੇ ਮੰਮੀ ਨੇ ਸੈੱਟ ਤੇ ਮੰਮੀ ਹੁਣ ਬਣਾ ਰਹੇ ਨਿੰਬੂ ਪਾਣੀ। ਜਿਵੇਂ ਕਿ ਤੁਹਾਨੂੰ ਪਤਾ ਵੀ ਮੌਸਮ ਟੈਂਪਰੇਚਰ ਬਹੁਤ ਹਾਈ ਰਹਿੰਦਾ ਗਰਮੀ ਕਰਕੇ।
ਇਹਨੂੰ ਦੇਣਾ ਪਹਿਲਾਂ
ਬਰਫ ਨਹੀਂ ਪਾਈ ਮੈਨੂੰ ਬਾਕੀ ਹਜੇ ਇਹਨੂੰ ਦੇ ਦੇ ਪਹਿਲਾਂ।
ਆਟਾ।
ਆ ਲਓ ਮੰਮਾ ਤੋਂ।
ਲਓ ਪੁੱਤ, ਲਓ। ਗੁਰਅਸੀਸ ਸਾਡਾ ਲਾਉਂਦਾ ਏ ਸਬਜ਼ੀਆਂ ਨੂੰ ਪਾਣੀ। ਲਾ ਲਾ ਹੋਰ। ਗੁਰਅਸੀਸ ਸਾਡਾ ਬਹੁਤ ਕੰਮ ਕਰਦਾ ਏ, ਸਬਜ਼ੀਆਂ ਨੂੰ ਪਾਣੀ ਲਾਉਂਦਾ ਏ। ਹੈਂ, ਨਾਲ ਨਾਲ ਆਪਦੀ ਵੀ ਨੋਈ ਕਰਦਾ। ਕਿਉਂ ਆਪੇ ਪਾਇਆ ਮੂਹਰੇ ਹੱਥ ਲਾ ਕੇ? ਚੱਕ ਲਾ ਹੁਣ ਫੇਰ ਪੈਪ ਚੱਕਣਾ ਹੈਂ, ਪੈਪ ਚੱਕਣਾ। ਉਹ ਗੁਰਅਸੀਸ, ਗੁਰਅਸੀਸ, ਹੁਣ ਉਰੇ ਗਿੱਲਾ ਕਰਿਆ ਹੋਇਆ ਤੇਰਾ, ਤਿਲਕ ਜਾਣਾ ਤੈਂ, ਦੇਖ ਕੇ ਤੁਰ ਆਪਣਾ।
ਗੁਰਅਸੀਸ ਆਪਣੀ ਮਸਤੀ ਕਰ ਰਿਹਾ ਪਾਣੀ ਨਾਲ, ਪਾਣੀ ਨਾਲ ਮਸਤੀ ਕਰ ਰਿਹਾ ਗੁਰਅਸੀਸ। ਇੰਨਾ ਸਾਊ ਬਣਿਆ ਬੈਠਾ ਅਸੀਸ। ਹੋ ਗਈ ਮਸਤੀ ਕਿ ਹੋਰ ਕਰਨੀ ਆ?
ਹੂੰ ਕਣਕ ਸਾਡੀ ਸੁੱਕ ਗਈ ਸੀ, ਧੋਤੀ ਹੋਈ ਪਰਸੋਂ ਦੀ। ਹੁਣ ਪਾਉਂਦੇ ਆ ਚੁੱਕ ਕੇ ਭਾਂਡੇ 'ਚ, ਛਾਣਦੇ ਆ, ਨਾਲ ਦੀ ਨਾਲ ਚੁਗਦੇ ਆ। ਪਾਉਣੇ ਦਾਣਿਆਂ ਦੇ ਕੰਮ।
ਵਿੱਚ ਤਾਂ ਕੁਛ ਨਹੀਂ ਆ, ਪੱਤੇ ਹੀ ਪਏ ਹੋਏ ਨੇ ਉਹ ਪਾਰਕ ਤੋਂ ਔਰ ਇਹਦੇ ਚੀਕੂ ਦੇ, ਚੀਕੂ ਨੂੰ ਆਪਣਾ ਫੁੱਲ ਬਥੇਰਾ ਆਇਆ, ਭਰਿਆ ਪਿਆ ਤੇ ਉੱਪਰ ਦੇਖੋ।
ਹੂੰ। ਪਤਾ ਨਹੀਂ।